ਮੈਂ ਕਿਹਾ ਜੀ, ਜੇ ਅਸੀਂ ਇਹਨਾਂ ਦੀ ਗੱਡੀ ਦੇ ਇਸ ਲਾਈਨ ਚ ਆਉਂਦੇ, ਰਾਈਟ ਸਾਈਡ, ਤਾਂ ਵੀਰ ਨਹੀਂ ਤਾਂ ਬਚਦਾ, ਨਾ ਇਹਦੇ ਮਾਤਾ ਬਚਦੀ ਸੀ। ਇਹ ਤਾਂ ਅਸੀਂ ਦੂਈ ਗਵਲੀ ਲਾਈਨ ਚ ਆਉਣੇ ਕਰਕੇ ਹੋ ਗਿਆ, ਇਹਦੀ ਵਜ੍ਹਾ ਨਾਲ ਐਕਸੀਡੈਂਟ ਹੋਇਆ। ਓ ਯਾਰ, ਮੇਰਾ ਤਾਂ ਐਕਸੀਡੈਂਟ ਹੋ ਗਿਆ।
ਖੰਨਾ ਜੀਟੀ ਰੋਡ ਤੇ ਲਿਬੜਾ ਦੇ ਕੋਲ ਸੜਕ ਤੇ ਖਰਾਬ ਖੜੀ ਪਿਕਅਪ ਨੂੰ ਬਚਾਉਣ ਦੇ ਚੱਕਰ ਵਿੱਚ ਇੱਕ ਤੋਂ ਬਾਅਦ ਇੱਕ ਤਿੰਨ ਵਾਹਨਾਂ ਦੀ ਜ਼ਬਰਦਸਤ ਟੱਕਰ ਹੋ ਗਈ। ਹਾਦਸੇ ਦੌਰਾਨ ਤਿੰਨੇ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ, ਲੇਕਿਨ ਗਨੀਮਤ ਇਹ ਰਹੀ ਕਿ ਹਾਦਸੇ 'ਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਮੌਕੇ ਤੇ ਐਸਐਸਐਫ ਦੀ ਟੀਮ ਪਹੁੰਚੀ ਅਤੇ ਪੁਲਿਸ ਨੇ ਰੋਡ ਤੇ ਟ੍ਰੈਫਿਕ ਜਾਮ ਨੂੰ ਖੁਲਵਾਇਆ।
ਗੁਰਸੇਵਕ ਸਿੰਘ ਹੈ ਜੀ।
ਤੇ ਕਿੱਦਾਂ ਹੋਇਆ ਹਾਦਸਾ ਜੀ?
ਅਸੀਂ ਓਵਰਟੇਕ ਕਰ ਲਏ ਸੀਗੇ, ਆ ਗੱਡੀ ਖੜੀ ਸੀਗੀ, ਸਲੋ ਓਵਰਟੇਕ ਕਰ ਰਹੇ ਤੇ ਪਿੱਛੇ ਦੇ ਗੱਡੀ ਆਈ, ਉਹਨੇ ਠੋਕਤਾ ਜੀ। ਉਹਦੇ ਕਾਰਨ ਸਾਡੀ ਗੱਡੀ ਘੁੰਮ ਗਈ।
ਤੁਹਾਡੀ ਕਿਹੜੀ ਗੱਡੀ ਹੈ ਜੀ?
ਸਵਿਫਟ ਆ ਜੀ।
ਕਿੰਨੀਆਂ ਕੁ ਗੱਡੀਆਂ ਦਾ ਇੱਥੇ ਹੋਇਆ ਨੁਕਸਾਨ?
ਤਿੰਨ ਗੱਡੀਆਂ ਦਾ ਹੋ ਗਿਆ, ਇੱਕ ਮੇਰੀ, ਦੋ ਹੋਰ।
ਇੱਕ ਦੂਜੇ ਦੇ ਵਿੱਚ ਵੱਜੀਆਂ ਨੇ ਗੱਡੀਆਂ ਕਿੱਦਾਂ?
ਹਾਂਜੀ, ਇੱਕ ਦੂਜੇ ਦੇ ਵਿੱਚ ਵੱਜੀਆਂ ਨੇ ਜੀ।
ਗਲਤੀ ਇਹਦੀ ਹੈ ਜਿਹੜਾ ਖੜਾ?
ਗਲਤੀ ਇਹਨਾਂ ਦੀ ਹੈ ਜੀ।
ਇਹਨਾਂ ਦੀ ਕੀ ਹੈ?
ਇਹਨਾਂ ਨੂੰ ਜੀ ਕੁਛ ਲਾਇਆ ਵੀ ਨਹੀਂ ਸੀਗਾ, ਸਾਈਨਿੰਗ ਬੋਰਡ ਜਾਂ ਕੁਛ ਵੀ, ਰੋਡ ਦੇ ਗੱਭੇ ਖੜੀ ਹੈ ਟੇਢੀ, ਇਹਦੇ ਕਾਰਨ ਐਕਸੀਡੈਂਟ ਹੋਇਆ ਸਾਡਾ ਜੀ।
ਤੁਸੀਂ ਇਕੱਲੇ ਸੀਗੇ, ਨਾਲ ਸੀ?
ਮਾਤਾ ਸੀਗੀ ਮੇਰੇ ਨਾਲ ਜੀ।
ਬਚਾਅ ਹੈ?
ਬਚਾਅ ਹੋ ਗਿਆ ਜੀ, ਗੱਡੀ ਦਾ ਨੁਕਸਾਨ ਹੋ ਗਿਆ ਜੀ।
ਸੱਟ ਫੇਟ?
ਸੱਟ ਫੇਟ ਤੇ ਬਚਾਅ ਜੀ, ਚਲੋ ਮਾਲਕ ਨੇ ਹੀ ਬਚਾ ਲਏ।
ਕੀ ਨਾਮ ਹੈ ਤੁਹਾਡਾ?
ਦਲਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਖਰੜ ਤੋਂ ਜੀ।
ਅੱਛਾ, ਕਿੱਦਾਂ ਹੋਇਆ ਹਾਦਸਾ ਜੀ?
ਸਰ, ਉਹ ਗੱਡੀ ਖਰਾਬ ਖੜੀ ਹੈ ਜੀ, ਨਾ ਇੰਡੀਕੇਟਰ, ਨਾ ਕੋਈ ਪਿੱਛੇ ਬੰਦਾ, ਨਾ ਕੋਈ ਇੱਟ, ਨਾ ਕੁਛ ਰੱਖਿਆ ਵਾ। ਆ ਬਾਈ ਵਿਚਾਰਾ ਪਿੱਛੇ ਆ ਰਿਹਾ ਤਾਂ ਉਹਨੇ ਗੱਡੀ ਅਚਾਨਕ ਦੇਖੀ ਹੋਣੀ, ਇੱਕ ਰਾਤ ਮੂਹਰੇ ਆ ਗਿਆ ਜੀ। ਆਹ ਦੇਖੋ, ਮੈਂ ਬ੍ਰੇਕ ਕਿੱਥੇ ਤੋਂ ਮਾਰੀ ਵੀ ਆ।
ਕਿੰਨੀਆਂ ਕੁ ਗੱਡੀਆਂ ਦਾ ਨੁਕਸਾਨ?
ਤਿੰਨ ਗੱਡੀਆਂ ਜੀ ਨੁਕਸਾਨ ਹੋ ਗਿਆ। ਆ ਸਾਰਾ ਇਹਦੇ ਮਹਿੰਦਰਾ ਪਿਕਅਪ ਵਾਲੇ ਦੀ ਗਲਤੀ ਨਾਲ ਹੋਇਆ ਹੈਗਾ, ਇੰਡੀਕੇਟਰ ਵੀ ਹੁਣ ਬਾਲੇ ਆ ਇਹਨੇ।
ਬਚਾ ਰਿਹਾ, ਸੱਟ ਫੇਟ ਤੋਂ ਬਚਾ?
ਸੱਟ ਫੇਟ ਤੋਂ ਤਾਂ ਬਚਾ ਰਿਹਾ, ਉਹਨਾਂ ਦੇ ਸੱਟ ਹੈ ਜੀ, ਮੁਰਲੀ ਗੱਡੀ ਵਾਲਿਆਂ ਦੇ ਸੱਟ ਹੈਗੀ, ਮਾਤਾ ਦੇ ਨਾ ਹੋਵੇ ਜੀ।
ਤੁਸੀਂ ਕਿੱਥੇ ਚੱਲੇ ਸੀ, ਕਿੱਥੋਂ ਦੀ?
ਮੈਂ ਤਾਂ ਵੀਰ ਘਰ ਜਾ ਰਿਹਾ ਲੁਧਿਆਣੇ ਤੋਂ, ਕੰਮਾਂ ਤੋਂ ਕਿਸੇ ਤੋਂ ਆਇਆ ਤਾਂ ਘਰ ਜਾ ਰਿਹਾ ਤਾਂ ਖਰੜ।
ਕੀ ਨਾਮ ਹੈ ਜੀ ਤੁਹਾਡਾ?
ਗੌਰਵ ਨਾਮ ਹੈ ਜੀ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ?
ਬਰੀਜ਼ਾ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਲੁਧਿਆਣੇ ਤੋਂ ਮੈਂ ਖੰਨੇ ਜਾ ਰਿਹਾ ਸੀ। ਯੈਸ।
ਕਿਵੇਂ ਹੋਇਆ ਹਾਦਸਾ ਇਹ ਜਿਹੜਾ?
ਉਹ ਸਡਨ ਬ੍ਰੇਕਿੰਗ ਆ, ਉਹ ਜੀਪ ਖਰਾਬ ਹੈ। ਐਟਲੀਸਟ ਜਿਹਦੀ ਜੀਪ ਆ ਯਾਰ, ਉਹ ਪਿੱਛੇ ਖੜ ਜਾਵੇ, ਕੋਈ ਬੰਦਾ ਇਸ਼ਾਰਾ ਕਰ ਦੇਵੇ ਕਿਸੇ ਨੂੰ। ਉਹਦੀ ਗਲਤੀ ਨਾਲ ਸਵਿਫਟ ਵੱਜੀ ਆ, ਸਵਿਫਟ ਵਾਲੀ ਗੱਡੀ ਉਹ 'ਚ ਵੱਜੀ ਆ। ਭਾਜੀ ਨੇ ਗੱਡੀ ਅੰਦਰ ਦੱਬੀ ਆ, ਸਕਾਰਪੀਓ ਭਾਈ ਦੀ ਗੱਡੀ ਵੀ ਉਹ 'ਚ ਲੱਗੀ, ਮੇਰੀ ਸਕਾਰਪੀਓ 'ਚ ਲੱਗੀ ਆ।
ਇਕੱਲੇ ਸੀ ਤੁਸੀਂ ਜਾਂ?
ਕੱਲਾ ਸੀ ਮੈਂ, ਕੱਲਾ ਸੀ।
ਇਕੱਲੇ ਤੇ ਅਸੀਂ।
Air bag?
Air bag ਖੁੱਲ ਗਏ ਆ।
ਲੱਗਦਾ ਵੀ ਉਹ ਇੱਕ ਵੱਡਾ ਹਾਦਸਾ ਹੋਣਾ।
ਬਚਾਅ ਹੋ ਗਿਆ, ਸ਼ੁਕਰ ਆ।
ਬਚਾਅ ਹੋ ਗਿਆ ਮੇਨ।
ਨਾਮ ਹੈ ਤੁਹਾਡਾ?
ਹਿਰਦੇ ਰਾਮ।
ਕਿਹੜੀ ਗੱਡੀ ਹੈ ਤੁਹਾਡੀ?
ਬੋਲੇਰੋ।
ਕਿੱਥੋਂ ਤੇ ਕਿੱਥੇ ਜਾ ਰਹੇ ਸੀ?
ਮੈਂ ਜੀ ਆਪਣਾ ਜਲੰਧਰੋਂ ਆ ਰਹਾ ਸੀਗਾ, ਮੈਂ ਗੋਬਿੰਦਗੜ੍ਹ ਜਾ ਰਹਾ ਸੀਗਾ।
ਤੇ ਗੱਡੀ ਨੂੰ ਕੀ ਹੋਇਆ?
मेरे गाड़ी का टायर पंचर हो गया, टायर बदल रहा ਸੀਗਾ, पीछे से लाके मारी उन्होंने।
ਉਹ ਕਹਿ ਰਹੇ ਨੇ, ਕਹਿੰਦੇ ਡਿੱਪਰ ਨਹੀਂ ਲਗਾਏ ਤੁਸੀਂ।
डिप्पर ऊपर सब कुछ लगा बाबू जी।
ਨਹੀਂ, ਕੋਈ ਸਾਈਨ ਕੁਛ ਤੁਸੀਂ ਗੱਡੀ ਖਰਾਬ
साइन डक्का पीछे लाया हुआ ਸੀਗਾ।
ਨਹੀਂ, ਉਹ ਸਾਰੇ ਕਾਰਾਂ ਵਾਲੇ ਕਹਿ ਰਹੇ ਨੇ, ਕਹਿੰਦੇ ਤੁਸੀਂ ਕੋਈ ਸਾਈਨ ਬੋਰਡ ਨਹੀਂ ਲਾਇਆ ਵੀ ਗੱਡੀ।
साइन बोर्ड बाबू जी देखो, साइन बोर्ड का आएगा, डक्का लाया हुआ ਸੀਗਾ पीछे मैं।
ਨਹੀਂ ਨਹੀਂ, ਉਹ ਕਹਿ ਰਹੇ ਨੇ ਕਿ ਤੁਸੀਂ ਕੋਈ ਇੱਥੇ ਇੱਟਾਂ ਵਗੈਰਾ ਕੁਛ ਰੱਖਿਆ ਨਹੀਂ ਹੈਗਾ।
डक्का यहाँ पे गाड़ी पीछे भी लाया हूँ मैं। ਇੱਟਾਂ ਬਾਬੂ ਜੀ ਹੁਣ ये तो रोड के ऊपर ਇੱਟਾਂ कौन में दिक्कत ਸੀਗਾ।
ਨਹੀਂ, ਆਹ ਝਾੜੀਆਂ ਵਗੈਰਾ ਲਾ ਸਕਦੇ ਸੀ।
ਝਾੜੀ ਲਾਇਆ ਸੀਗਾ ਬਾਬੂ ਜੀ पीछे, ਝਾੜੀ ਗੱਡੀ के ऊपर भी लगी हुई है, पीछे भी दो तीन डक्के रखे हुए ਸੀਗੇ।
ਹਾਂ, ਨਹੀਂ, ਐਕਸੀਡੈਂਟ ਹੋਇਆ, ਤੁਸੀਂ ਡਿੱਪਰ, ਉਹ ਕਹਿੰਦੇ ਡਿੱਪਰ ਨਹੀਂ ਲਾਏ ਤੁਸੀਂ।
डिप्पर लगा हुआ ਸੀਗਾ ਬਾਬੂ ਜੀ।
ਆਹ ਕਹਿ ਰਹੇ ਨੇ, ਕਹਿ ਰਹੇ ਡਿੱਪਰ ਨਹੀਂ ਲਾਏ।
ਹੁਣ लगा, ਹੁਣ तो हर बंदा बोले कुछ ना कुछ तो नुकसान बोलेगा मेरे को जी। ਹੁਣ मेरी गलती बोल रहे हैंगे।
ਨਹੀਂ ਨਹੀਂ,
ਨਹੀਂ, ਜਿਹੜਾ ਹੁਣ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ।
ਹੁਣ कोई बोल रहा है कि टायर तुमको ਗੱਡੀ साइड लगानी ਸੀਗੀ, ਹੁਣ टायर पंचर हो ਗੱਡੀ मैं कहाँ लेके जाऊँ उठा के जी?
ਨਹੀਂ, ਤੁਸੀਂ ਡਿੱਪਰ ਨਹੀਂ ਲਾਏ ਨਾ ਤੁਸੀਂ ਝਾੜੀਆਂ ਵਗੈਰਾ ਰੱਖੀਆਂ ਰੋਡ ਤੇ।
नहीं, सब कुछ ਲਾਇਆ ਸੀ ਬਾਬੂ ਜੀ ਮੈਂ।
ਇੰਡੀਕੇਟਰ ਤਾਂ ਹੁਣ ਲਾਏ ਜੀ, ਲਾਏ ਹੈਗੇ।
ਉਹ ਨਹੀਂ ਬਾਬੂ ਜੀ, ਉਹ ਸਰਦਾਰ ਜੀ,
ਤੂੰ ਕਿਉਂ ਝੂਠ ਤਾਂ ਦੱਸ ਵੀ ਵੀਰ, ਤੂੰ ਮੂਹਰੇ ਤਾਂ
ਲਾਏ ਨਹੀਂ ਸੀ, ਲਾਏ ਨਹੀਂ ਸੀ।
ਉਹ ਬਾਬੂ ਜੀ ਲਾਇਆ ਸੀ, ਮੈਂ ਹੀ ਮਾਨਦੇ ਸਾਹਿਬ।
ਉਹ ਕਿਉਂ ਮਰ ਕੇ ਮੁੱਕਰ ਗਿਆ ਦਾ ਕੋਈ ਇਤਬਾਰ ਨਹੀਂ, ਮਰ ਕੇ ਮੁੱਕਰ ਗਿਆ ਦਾ ਇਤਬਾਰ ਨਹੀਂ।
मैं नहीं, मैं यहाँ बैठा ਸੀਗਾ, मैं मर जाता फिर क्या करता साहब जी?
ਇੰਡੀਕੇਟਰ ਹੁਣ ਲਾਏ ਤਾਂ ਆ ਵੀ ਜਦ ਅਸੀਂ ਸਾਰੇ ਬੰਦੇ ਨੇ ਗੱਡੀਆਂ ਵੀ ਸਾਈਡ 'ਤੇ ਕਰਤੀ, ਉਹ ਤੋਂ ਬਾਅਦ ਲਾਏ ਤਾਂ ਗੱਲ ਹੈ ਨਾ।
और मैं साहब इंडिकेटर, अब आप जो मर्जी करो साहब, मैं क्या करूँगा?
ਤੈਂ ਪਿੱਛੇ ਝੰਡੀ ਲਾਈ, ਕੋਈ ਬੰਦਾ ਖੜਾਇਆ, ਕੋਈ ਕੁਛ ਕਰਿਆ ਵੀ ਅਸੀਂ ਟਾਇਰ ਬਦਲ ਰਹੇ ਹਾਂ।
आप जो मर्जी करो। बंदा साहब, मैं अकेला बंदा, वो टायर बदल रहा सीगा बाबू जी, बचा हो गया मेरा, बचा गया नहीं, मैं ही मर गया सीगा यहाँ पे।
ਹੈਂ ਬੰਦਾ ਤੂੰ ਉਹ ਪਾਸੀ ਵੀ ਐਨਐਚ ਵਾਲਿਆਂ ਤੋਂ ਲੈ ਕੇ ਲਾਇਆ, ਉਹਨਾਂ ਨੇ ਵਿਚਾਰਿਆਂ ਨੇ ਪਿੱਛੇ ਤੈਂ ਕਿਸੇ ਤੇ ਲਵਾਇਆ ਕੋਈ?
वो नहीं लगवाया बाबू जी, मैं उसको नहीं लगवाया, उसको ही बोला हूँ मैं, उसको नहीं लगवाया मैं झूठ के बोलूँ?
ਹਾਂ, ਤੈਂ ਲਵਾਇਆ, ਅਸੀਂ ਲਵਾਇਆ ਹੈਗਾ ਉੱਪਰ ਪਿੱਛੇ ਵੀ ਗੱਡੀਆਂ ਨੂੰ ਪਤਾ ਲੱਗੇ।
मैं जो चीज़ मैं नहीं लगवाया, झूठ नहीं बोलो साहब मैं।
ਤੇ ਤੇਰੀ ਵਜ੍ਹਾ ਨਾਲ ਹੋਇਆ ਨੁਕਸਾਨ ਇਹ ਸਾਰਾ।
हाँ, मैं हूँ टायर पंचर हो गया, बोलो मैं क्या कर सकता हूँ?
ਕੋਈ ਤੇਰਾ ਕੋਈ ਇੰਡੀਕੇਟਰ ਨਹੀਂ ਤਾਂ ਜੀ ਇਹਦਾ ਕੋਈ ਕੁਛ ਨਹੀਂ ਤਾਂ ਬਲਦਾ। ਵੀਰ ਮੂਹਰੇ ਤਾਂ ਇਹਨੂੰ ਪੁੱਛੋ।
ਨਹੀਂ ਲਾਇਆ ਇਹਨੇ ਪਹਿਲਾਂ, ਹੁਣ ਲਾਇਆ।
ਹਾਂ, ਜਦੋਂ ਆ
और कहाँ हूँ ला सीगा पहले मैं।
ਉਹ ਵੀਰ ਮੇਰੇ ਆ ਗੱਲ ਸੁਣ,
ਵੀਰ ਨਾਲ ਵੀ ਵੀਰ ਜੱਦਾ ਐਕਸੀਡੈਂਟ ਹੋਇਆ,
ओ यार बात सुन मेरी, टायर पंचर हो गया, मैं कहीं भी,
ਮੈਂ ਉਦੋਂ ਦਾ ਆ ਗਿਆ, ਹੁਣ ਲਾਇਆ ਇੰਡੀਕੇਟਰ।
ਸਭ ਤੋਂ ਪਹਿਲਾਂ ਵੀਰ ਤਾਂ ਹੀ ਸਾਡੇ ਕੋਲ ਆਇਆ, ਇਹਨੇ ਤਾਕੀਆਂ ਗੱਡੀਆਂ
मैं कोई ਨਵਾਂ ड्राइवर नहीं हूँ, मैं
ਇੰਡੀਕੇਟਰ
ਮੂਹਰੇ ਸਭ ਬੰਦੇ ਦੇਖ ਕੇ।
ਨਵਾਂ ड्राइवर नहीं हूँ मेरे हो। अब तुम लोग जो मर्जी इल्जाम लगा दो मेरे ऊपर।
ਹੈਂ ਵੀਰ ਨੇ ਖੋਲਿਆ।
ਮੈਂ ਯਾਰ ਮੈਂ ਨੈਸ਼ਨਲ ਹਾਈਵੇ ਵਾਲਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਤਾਰ ਸਿੰਘ ਆ ਜੀ।
ਕਿਹੜੇ ਡਿਪਾਰਟਮੈਂਟ ਤੋਂ ਤੁਸੀਂ?
ਮੈਂ ਨੈਸ਼ਨਲ ਹਾਈਵੇ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਤੇ ਇਹਨਾਂ ਨੇ ਇੰਡੀਕੇਟਰ ਲਾਏ ਹੋਏ ਸੀਗੇ?
ਨਹੀਂ, ਪਹਿਲਾਂ ਨਹੀਂ ਲਾਇਆ, ਹੁਣ ਲਾਏ ਨੇ।
कितना देर हो गया ਗੱਡੀ ਖੜੇ हैं?
ਜਦੋਂ ਅਸੀਂ ਆਏ ਆ ਉਦੋਂ ਇੰਡੀਕੇਟਰ ਨਹੀਂ ਲੱਗੇ ਇਹਦੇ, ਨਾ ਟਹਿਣੀ ਲੱਗੀ ਸੀਗੀ, ਟਹਿਣੀ ਵੀ ਬਾਅਦ ਚ ਲਾਈ ਇਹਨੇ, ਟਹਿਣੀ ਵੀ ਬਾਅਦ ਚ ਲਾਈ ਆ।
बच रहा नहीं मेरे।
ਇਹਨਾਂ ਦੀ ਗਲਤੀ ਇਹਨਾਂ ਦੀ।
ਹਾਂਜੀ ਬਿਲਕੁਲ।
ਸਰ, ਕੀ ਮਾਮਲਾ ਆਇਆ ਇੱਥੇ?
ਇਹ ਸਾਰਾ ਲਿਬੜੇ ਦੇ ਕੋਲ ਇੱਕ ਗੱਡੀ ਪੈਂਚਰ ਹੋਈ ਸੀਗੀ ਜੀ। ਉਹ ਸਾਈਡ ਤੇ ਗੱਡੀ ਲਾ ਕੇ ਖੜਾ ਸੀਗਾ ਤੇ ਪਿੱਛੋਂ ਦੋ ਤਿੰਨ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਸੱਟ ਫੇਟ ਦਾ ਬਚਾਅ ਹੈਗਾ ਜੀ। ਬਾਕੀ ਹਾਂ ਜੀ, ਗੱਡੀਆਂ ਦਾ ਨੁਕਸਾਨ ਹੋਇਆ, ਕੋਈ ਜਾਨੀ ਮਾਲੀ ਨੁਕਸਾਨ ਹੋਇਆ ਨਹੀਂ।
ਕਿੰਨੀਆਂ ਕੁ ਗੱਡੀਆਂ ਭਿੜੀਆਂ?
ਇਹ ਤਿੰਨ ਚਾਰ ਗੱਡੀਆਂ ਦਾ ਆਪਸ ਵਿੱਚ ਹੋ ਗਿਆ ਜੀ। ਹਾਂ ਜੀ, ਤੇ ਆਪਸ ਵਿੱਚ ਟੱਕਰ ਹੋ ਗਈ, ਤਿੰਨ ਚਾਰ ਗੱਡੀਆਂ ਨੇ ਜੀ।
ਕਾਰਨ ਪਤਾ ਲੱਗਿਆ, ਕੀ ਕਾਰਨ?
ਕਾਰਨ ਸਰ, ਇੱਕ ਗੱਡੀ ਪੈਂਚਰ ਹੋਈ ਸੀਗੀ ਅਚਾਨਕ, ਉਹ ਲੋਡ ਗੱਡੀ ਸੀ, ਪੈਂਚਰ ਹੋ ਗਈ ਤੇ ਉਹ ਟਾਇਰ ਬਦਲਣ ਲੱਗਿਆ ਸੀ ਬੰਦਾ ਤੇ ਉਹ ਇਹ ਮਤਲਬ ਪਿੱਛੋਂ ਗੱਡੀ ਦੋ ਤਿੰਨ ਆਪ ਗੱਡੀਆਂ ਦੇ ਉਹਨਾਂ ਤੇ ਤੇਜ਼ ਰਫ਼ਤਾਰ ਨਾਲ ਤੇ ਉਹ ਆਪਸ ਵਿੱਚ ਭਿੜ ਗਈਆਂ ਜੀ ਦੋਨੇ।
ਮੈਂ ਕਿਹਾ ਜੀ, ਜੇ ਅਸੀਂ ਇਹਨਾਂ ਦੀ ਗੱਡੀ ਦੇ ਇਸ ਲਾਈਨ ਚ ਆਉਂਦੇ ਰਾਈਟ ਸਾਈਡ, ਤਾਂ ਵੀਰ ਨਹੀਂ ਤਾਂ ਬਚਦਾ, ਨਾ ਇਹਦੇ ਮਾਤਾ ਬਚਦੀ ਤੇ। ਇਹ ਤਾਂ ਅਸੀਂ ਦੂਈ ਗਵਲੀ ਲਾਈਨ ਚ ਆਉਣੇ ਕਰਕੇ ਹੋ ਗਏ, ਇਹਦੀ ਵਜ੍ਹਾ ਨਾਲ ਐਕਸੀਡੈਂਟ ਹੋਇਆ।
तो जो मेरा टायर फट गया बोलो, हूँ मुझ पे मैं क्या करूँ बोलो?
ਹਾਂ, ਇਹਨਾਂ ਦੀ ਵਜ੍ਹਾ ਨਾਲ ਹੋਇਆ ਹੈਗਾ।
मैं टायर फट गया बोलो, मैं क्या करूँ?
ਹਾਂ, ਕਿੱਥੇ ਝੰਡੀ ਵਾਲੇ ਵੀ
ਇਹਨਾਂ ਨੇ ਕੁਛ ਨਹੀਂ ਲਾਇਆ ਹੋਇਆ ਸੀਗਾ ਜੀ ਉਸ ਟਾਈਮ।
ਹਾਂ, ਜਾਣ ਕੇ ਤਾਂ ਨਹੀਂ ਮਾਰੀ ਫਿਰ। ਫੇ ਉਹ ਕਿਉਂ ਝੂਠ ਬੋਲਦਾ? ਤੇਰੇ ਨਾਲ ਤਾਂ ਕੋਈ ਗੱਲ ਨਹੀਂ ਹੋ ਰਹੀ, ਤੇਰੇ ਨਾਲ ਵੀ ਕੋਈ ਗੱਲ ਨਹੀਂ ਹੋ ਰਹੀ।
मैं झूठ नहीं बोलता साहब जी, नुकसान हो गया ठीक है, लेकिन मैं झूठ नहीं बोलता।
ਨਾ ਤੂੰ ਉਹਦੇ ਬਾ ਹੈ ਤਾਂ ਨਾ ਤੇਰੇ ਨਾਲ ਨਾ ਲੜਨੇ ਵਾਲੀ ਗੱਲ ਹੈਗੀ ਬਾਬੇ। ਅਸੀਂ ਉਹ ਕਹਿ ਰਹੇ
मेरे झूठ बोलने की क्या ਲੋੜ है यार?
ਉਹ ਫਿਰ
यहाँ बैठा ਸੀਗਾ, मैं चेक ला रहा ਸੀਗਾ। वो तो कहा शुक्र करो मैं टेढ़ा हो गया तो मैं इतने क्या दिया मैंने। मेरे बोले तुम्हारी गलती है।
ਹਾਂ ਮੰਗੇ, ਉਹ ਯਾਰ ਮੇਰਾ ਤਾਂ ਐਕਸੀਡੈਂਟ ਹੋ ਗਿਆ ਮੰਗੇ ਇੱਥੇ ਆਪਣਾ ਲਿਬੜੇ ਲਾ। ਹਾਂ, ਕਾਫੀ ਜ਼ਿਆਦਾ ਨੁਕਸਾਨ ਹੋਇਆ, ਬਾਅਦ ਚ ਕਰਦਾ।
ਸਮਾਨ ਸਮੂਨ ਕੱਢ ਲਓ ਵਿੱਚੋਂ, ਕੋਈ ਸਮਾਨ ਤਾਂ ਨਹੀਂ ਹੈਗਾ।
ਉਹ ਭਰਾਵਾ, ਸਾਈਨ ਬੋਰਡ ਤਾਂ ਲਾ ਲੈਂਦੇ। ਮੈਂ ਕਿਹਾ ਸਾਈਨ ਬੋਰਡ।
टायर लगा रहा था, बचाओ गया मेरा भाई, नहीं बचाता।
ਬਦਲਿਆ ਟਾਇਰ। ਟ੍ਰੈਫਿਕ ਜਾਮ। ਠੀਕ। ਕਿਤੇ ਖੰਨੇ ਦੇ ਰਹਿਣ ਵਾਲੇ? ਹੈਲੋ, ਮੈਂ ਕਿਹਾ ਇਹ ਪਤਾ ਕੀ ਹੋਇਆ, ਮਹਿੰਦਰਾ ਪਿਕਅਪ ਖਰਾਬ ਖੜੀ ਸੀਗੀ ਗੱਡੀ, ਪੈਂਚਰ ਹੋਈ।
ਪਤਾ ਵੀ ਤੁਹਾਡੀ ਗੱਡੀ
ਇਹਨਾਂ ਗੱਡੀ ਠੋਕੀ ਇੱਧਰ।
ਥੋੜੀ।